ਔਰ ਤੁਸੀਂ ਸਾਰਿਆਂ ਨੇ ਮਿਲ ਕੇ ਰਹਿਣਾ ਵਾ ਔਰ ਦੇਸ਼ ਨੂੰ ਅੱਗੇ ਲੈ ਕੇ ਜਾਣ ਦੇ ਵਿੱਚ ਆਪਣੇ ਯੋਗਦਾਨ ਪਾਉਣਾ ਵਾ। ਮਸੀਹ ਲੋਕਾਂ ਦਾ ਕੰਮ ਇਹੋ ਹੀ ਆ, ਜਿੱਥੇ ਮਸੀਹ ਹੋਣਗੇ ਉੱਥੇ ਕਦੀ ਦੰਗਾ ਨਹੀਂ ਹੋਏਗਾ, ਕਦੀ ਫਸਾਦ ਨਹੀਂ ਹੋਏਗਾ। ਮਸੀਹ ਲੋਕ ਹਮੇਸ਼ਾ ਸ਼ਾਂਤੀ ਪਸੰਦ ਲੋਕ ਨੇ। ਔਰ ਤੁਸੀਂ ਆਪਣੇ ਪਰਮੇਸ਼ਵਰ ਦਾ ਨਾਮ ਲਵੋ। ਔਰ ਇੱਕ ਸਭ ਤੋਂ ਵੱਡਾ ਮੈਸੇਜ ਤੁਹਾਨੂੰ ਮੈਂ ਦੇ ਕੇ ਜਾ ਰਿਹਾ ਵੀ ਜਿਹੜਾ ਕ੍ਰਿਸਚਨ ਆ ਉਹ ਪੱਕਾ ਕ੍ਰਿਸਚਨ ਬਣ ਕੇ ਰਵੇ, ਜਿਹੜਾ ਹਿੰਦੂ ਆ ਪੱਕਾ ਹਿੰਦੂ ਬਣ ਕੇ ਰਵੇ, ਜਿਹੜਾ ਸਿੱਖ ਆ ਪੱਕਾ ਸਿੱਖ ਬਣ ਕੇ ਰਵੇ, ਜਿਹੜਾ ਮੁਸਲਮ ਆ ਪੱਕਾ ਮੁਸਲਮ ਬਣ ਕੇ ਰਵੇ। ਔਰ ਪੰਜਾਬ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ, ਪਿਛਲੇ ਦਿਨਾਂ ਦੇ ਵਿੱਚ ਕੁਝ ਲੋਕਾਂ ਨੇ ਪੰਜਾਬ ਨੂੰ ਤੋੜਨ ਦੀ ਗੱਲ ਕੀਤੀ, ਪੰਜਾਬ 'ਚ ਦੰਗੇ ਕਰਵਾਉਣ ਦੀ ਗੱਲ ਕੀਤੀ। ਔਰ ਇੱਕ ਦੁਬਈ ਤੋਂ ਅੱਤਵਾਦੀ ਨਾਮ ਦਾ ਬੰਦਾ, ਅੰਮ੍ਰਿਤਪਾਲ ਨਾਮ ਦਾ ਬੰਦਾ ਆਇਆ ਤੇ ਉਹਨੇ ਕਿਹਾ ਵੀ ਪ੍ਰਭੂ ਯੀਸ਼ੂ ਮਸੀਹ ਬਾਰੇ ਮਾੜਾ ਚੰਗਾ ਬੋਲਿਆ। ਪ੍ਰਭੂ ਯੀਸ਼ੂ ਮਸੀਹ ਨੂੰ ਕਿਹਾ ਵੀ ਇਹ ਤੇ ਆਪਣੇ ਆਪ ਨੂੰ ਨਹੀਂ ਬਚਾ ਸਕਿਆ, ਤੁਹਾਨੂੰ ਕਿੱਥੇ ਬਚਾਏਗਾ। ਸੋ ਅਸੀਂ ਡਟ ਕੇ ਉਹਦਾ ਵਿਰੋਧ ਕੀਤਾ। ਉਹਦੇ ਵਿੱਚ ਸਾਡੇ ਹਿੰਦੂ ਭਰਾਵਾਂ ਨੇ ਵੀ ਸਾਡਾ ਸਾਥ ਦਿੱਤਾ, ਜਿਹੜੇ ਸੱਚੇ ਸਿੱਖ ਨੇ ਉਹਨਾਂ ਨੇ ਵੀ ਸਾਡਾ ਸਾਥ ਦਿੱਤਾ। ਔਰ ਅਸੀਂ ਐਪਲੀਕੇਸ਼ਨ ਦੇ ਕੇ ਪਰਚਾ ਦਰਜ ਤੇ ਕਰਵਾਇਆ ਔਰ ਸਰਕਾਰ ਨੇ ਬਹੁਤ ਵਧੀਆ ਕੰਮ ਕੀਤਾ ਜੋ ਉਹਨੂੰ ਡਿਬਰੂਗੜ੍ਹ ਜੇਲ੍ਹ 'ਚ ਭੇਜਿਆ। ਔਰ ਅੱਜ ਪੰਜਾਬ ਦੇ ਵਿੱਚ ਪੀਸ ਆ, ਸ਼ਾਂਤੀ ਆ। ਸੋ ਇਹ ਪੰਜਾਬ ਮਾਡਲ ਤੁਹਾਡੇ ਕੋਲ ਅਸੀਂ ਜੰਮੂ ਕਸ਼ਮੀਰ 'ਚ ਲੈ ਕੇ ਆਏ ਆ। ਜਿਸ ਤਰ੍ਹਾਂ ਅਸੀਂ ਪੰਜਾਬ 'ਚ ਕੰਮ ਕਰ ਰਹੇ ਆ, ਉਸ ਤਰ੍ਹਾਂ ਮੈਂ ਵਿਸ਼ਵਾਸ ਕਰਦਾ ਤੁਸੀਂ ਵੀ ਇੱਥੇ ਕੰਮ ਕਰੋਗੇ ਔਰ ਆਪਸੀ ਭਾਈਚਾਰਕ ਸਾਂਝ ਨੂੰ ਬਣਾ ਕੇ ਰੱਖੋਗੇ। ਕਦੀ ਵੀ ਕਿਸੇ ਦੀ ਗੱਲ ਦੇ ਵਿੱਚ ਤੁਸੀਂ ਨਹੀਂ ਆਉਣਾ, ਕਿਉਂਕਿ ਧਰਮ ਨਹੀਂ ਸਿਖਾਤਾ ਆਪਸ ਵਿੱਚ ਵੈਰ ਕਰਨਾ। ਸਾਰਿਆਂ ਨੂੰ ਪਿਆਰ ਕਰੋ, ਸਾਰਿਆਂ ਨਾਲ ਮਿਲ ਜੁਲ ਕੇ ਰਹੋ ਔਰ ਚੈਰਿਟੀ ਜ਼ਰੂਰ ਕਰੋ, ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਸਾਨੂੰ ਸਿਖਾਇਆ ਚੈਰਿਟੀ ਕਰਨੀ। ਜੇ ਅਗਰ ਤੁਸੀਂ ਹਜ਼ਾਰ ਰੁਪਇਆ ਕਮਾਉਂਦੇ ਹੋ ਔਰ ਤੁਹਾਡਾ ਸੌ ਰੁਪਇਆ ਗਰੀਬ ਦੇ ਲਈ ਕੰਮ ਆਉਣਾ ਚਾਹੀਦਾ ਵਾ। ਉਹਦੇ ਬੱਚਿਆਂ ਨੂੰ ਦੇਖੋ ਵੀ ਮੇਰੇ ਨਾਲ ਮੇਰਾ ਗਵਾਂਢੀ ਰਹਿੰਦਾ, ਮੇਰਾ ਭਰਾ ਰਹਿੰਦਾ, ਮੇਰੀ ਭੈਣ ਰਹਿੰਦੀ, ਵਿਧਵਾ ਭੈਣ ਰਹਿੰਦੀ ਆ, ਉਹਦੇ ਬੱਚੇ ਰੋਟੀ ਖਾ ਰਹੇ ਆ, ਉਹਦੇ ਬੱਚੇ ਕੋਲ ਸਰਦੀਆਂ ਦੇ ਕੱਪੜੇ ਹੈਗੇ ਆ। ਤੁਸੀਂ ਉਹਨਾਂ ਦੇ ਲਈ ਵੈਲਫੇਅਰ ਦਾ ਕੰਮ ਕਰੋ। ਜਿੱਦਾਂ ਖਾਂਬਰਾ ਚਰਚ ਦੇ ਵਿੱਚ ਪੰਜ ਹਜ਼ਾਰ ਦੇ ਕਰੀਬ ਸਾਡੇ ਕੋਲ ਵਿਧਵਾਵਾਂ ਭੈਣਾਂ ਹੈਗੀਆਂ, ਜਿਨ੍ਹਾਂ ਨੂੰ ਅਸੀਂ ਰਾਸ਼ਨ ਦਿੰਦੇ ਆ ਲਾਈਫ ਟਾਈਮ, ਔਰ ਉਹਨਾਂ ਦੇ ਬੱਚਿਆਂ ਦਾ ਸਕੂਲ ਦਾ ਖਰਚਾ ਅਸੀਂ ਕਰਦੇ ਆ। ਔਰ ਸਭ ਤੋਂ ਵੱਡੀ ਖੂਬਸੂਰਤੀ ਖਾਂਬਰਾ ਚਰਚ ਦੀ ਇਹ ਆ ਵੀ ਅਸੀਂ ਕਦੀ ਨਹੀਂ ਦੇਖਦੇ ਵੀ ਇਹ ਹਿੰਦੂ ਆ, ਮੁਸਲਮ ਆ, ਸਿੱਖ ਆ, ਈਸਾਈ ਆ। ਅਸੀਂ ਇਹ ਦੇਖਦੇ ਵੀ ਇਹ ਲੋੜਵੰਦ ਆ, ਇਹਦੀ ਲੋੜ ਪੂਰੀ ਕਰਨੀ ਚਾਹੀਦੀ ਆ। ਸੋ ਰੋਜ਼ ਦੋ ਗਰੀਬ ਘਰ ਦੀ ਕੁੜੀਆਂ ਦੇ ਅਸੀਂ ਵਿਆਹ ਕਰਦੇ ਹਾਂ। ਔਰ ਸਾਡੇ ਫਾਦਰ ਅਪੋਸਟਲ ਅੰਕੁਰ ਨਰੂਲਾ ਜੀ, ਉਹਨਾਂ ਦਾ ਸੁਪਨਾ ਇਹ ਆ ਵੀ ਸਾਡਾ ਦੇਸ਼ ਤਰੱਕੀ ਕਰੇ, ਸਾਡਾ ਪੰਜਾਬ ਤਰੱਕੀ ਕਰੇ। ਅਸੀਂ ਸਾਰਿਆਂ ਨੂੰ ਤੁਹਾਨੂੰ ਪਤਾ ਵੀ ਅਸੀਂ ਸੋਫੀਆ ਇੰਸਟੀਚਿਊਟ ਆਫ ਐਕਸੀਲੈਂਸੀ ਖੋਲਿਆ, ਉਹਦੇ ਵਿੱਚ ਬੱਚਿਆਂ ਨੂੰ ਆਈਏਐਸ ਦੀ, ਪੀਸੀਐਸ ਦੀ ਟ੍ਰੇਨਿੰਗ ਕਰਵਾਈ ਜਾਂਦੀ ਆ ਔਰ ਫ੍ਰੀ ਆਫ ਕੋਸਟ ਕਰਵਾਈ ਜਾਂਦੀ ਆ। ਜਿਹੜੀ ਟ੍ਰੇਨਿੰਗ ਦਾ ਖਰਚਾ ਚੰਡੀਗੜ੍ਹ 'ਚ, ਦਿੱਲੀ ਵਰਗੇ ਸ਼ਹਿਰ ਦੇ ਵਿੱਚ ਲੱਖਾਂ ਦੇ ਹਿਸਾਬ ਨਾਲ ਵਾ, ਉਹ ਅਸੀਂ ਫ੍ਰੀ ਆਫ ਕੋਸਟ ਕਰਵਾਉਂਦੇ ਆ। ਔਰ ਫਾਦਰ ਸਾਹਿਬ ਦਾ ਸੁਪਨਾ ਹੈ ਕੋਈ ਰੇਹੜੀ ਵਾਲਾ ਵਾ, ਕੋਈ ਸਬਜ਼ੀ ਵਾਲਾ ਵਾ, ਕੋਈ ਰਿਕਸ਼ੇ ਵਾਲਾ ਵਾ, ਉਹਦਾ ਬੱਚਾ ਵੀ ਪੜ੍ਹੇ ਔਰ ਆਪਣੇ ਦੇਸ਼ ਦਾ ਨਾਮ ਉੱਚਾ ਕਰੇ, ਆਪਣੇ ਪਰਿਵਾਰ ਦਾ ਨਾਮ ਉੱਚਾ ਕਰੇ। ਸੋ ਅਸੀਂ ਧਰਮ ਪਰਿਵਰਤਨ ਨਹੀਂ ਕਰਦੇ, ਅਸੀਂ ਮਨ ਪਰਿਵਰਤਨ ਕਰਦੇ ਹਾਂ ਵੀ ਤੁਸੀਂ ਆਪਣੇ ਮਾੜੇ ਕੰਮਾਂ ਨੂੰ ਛੱਡੋ, ਚੋਰੀਆਂ ਨੂੰ ਛੱਡੋ, ਸ਼ਰਾਬ ਪੀਣੀ ਛੱਡੋ, ਬੁਰੇ ਕੰਮ ਛੱਡੋ, ਚੰਗੇ ਲੜ ਲੱਗੋ। ਹਾਲੇਲੂਇਆ। बोलो प्रभु यीशु मसीह के नाम की, जो जिंदा आसमान पे जहां भी। हालेलुया। हिंदी में बात करें या पंजाबी में? पंजाबी में। ਚਲੋ, ਪਰਮੇਸ਼ਵਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਪ੍ਰਭੂ ਇਸ ਜਗ੍ਹਾ ਤੇ ਲੈ ਕੇ ਆਏ ਨੇ ਔਰ ਤੁਹਾਡੇ ਨਾਲ ਮਿਲ ਕੇ ਮੈਨੂੰ ਇਦਾਂ ਲੱਗ ਰਿਹਾ ਮੈਂ ਪੰਜਾਬ 'ਚ ਹੀ ਹਾਂ, ਮੈਂ ਬਾਹਰ ਨਹੀਂ ਕਿਤੇ ਆਇਆ, ਮੈਂ ਆਪਣੇ ਭੈਣ ਭਰਾਵਾਂ 'ਚ ਹੀ ਬੈਠਾ ਹਾਂ। ਸੋ ਕੱਲ ਸਾਡੀ ਮੀਟਿੰਗ ਸੀ ਜੰਮੂ ਦੇ ਵਿੱਚ, ਕ੍ਰਿਸਚੀਅਨ ਕਲੋਨੀ ਦੇ ਵਿੱਚ, ਜਿਹਦੇ ਵਿੱਚ ਅਸੀਂ ਜਿਹੜੇ ਸਾਡੇ ਰਿਟਾਇਰ ਐਸਪੀ ਨੇ ਲਾਜ਼ਰ ਮਸੀਹ ਜੀ, ਉਹਨਾਂ ਨੂੰ ਅਸੀਂ ਜੰਮੂ ਕਸ਼ਮੀਰ ਦੀ ਜ਼ਿੰਮੇਵਾਰੀ ਦਿੱਤੀ ਹੈ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੀ ਔਰ ਅੰਕੁਰ ਨਰੂਲਾ ਮਿਨਿਸਟਰੀ ਦੀ, ਵੀ ਉਹ ਸਾਰੇ ਕੰਮਾਂ ਨੂੰ ਵਧੀਆ ਤਰੀਕੇ ਦੇ ਨਾਲ ਕਰਨ। ਔਰ ਮੈਂ ਵਿਸ਼ਵਾਸ ਕਰਦਾ ਵੀ ਉਹ ਤੁਹਾਡੇ ਦੁੱਖ ਸੁੱਖ ਦੇ ਵਿੱਚ ਤੁਹਾਡੇ ਭਾਈਵਾਲ ਬਣਨਗੇ ਔਰ ਵਧੀਆ ਕੰਮ ਕਰਕੇ ਦਿਖਾਣਗੇ। ਔਰ ਅਸੀਂ ਜ਼ੋਰ ਦੇ ਨਾਲ ਤਾੜੀਆਂ ਮਾਰਦੇ ਰਾਜਨ ਜੀ ਦੇ ਲਈ, ਇਹਨਾਂ ਨੇ ਬਹੁਤ ਵਧੀਆ ਕੰਮ ਕਰ ਰਹੇ ਨੇ ਵੀ ਮਸੀਹ ਭਾਈਚਾਰੇ ਦੇ ਲਈ। ਔਰ ਅਸੀਂ ਜਨਰਲ ਸੈਕਟਰੀ ਸਾਹਿਬ ਵੀ ਬਣਾਏ ਨੇ, ਹੋਰ ਟੀਮ ਵੀ ਸਾਰੀ ਬਣਾਈ ਆ। ਔਰ ਤੁਹਾਨੂੰ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਵੀ ਤੁਸੀਂ ਇਹਨਾਂ ਸਾਰਿਆਂ ਦਾ ਸਾਥ ਦੇਣਾ। ਔਰ ਖਾਸ ਮੈਸੇਜ ਜੋ ਤੁਹਾਨੂੰ ਮੈਂ ਦੇਣ ਲਈ ਇੱਥੇ ਆਇਆ, ਤੁਸੀਂ ਉਹਨੂੰ ਗੌਰ ਨਾਲ ਸੁਣਨਾ ਵਾ ਔਰ ਉਸ ਗੱਲ ਤੇ ਅਮਲ ਕਰਨਾ। ਕਹਿੰਦੇ ਨੇ ਹਿੰਦੂ, ਮੁਸਲਿਮ, ਸਿੱਖ, ਈਸਾਈ ਸਭ ਨੇ ਭਾਈ ਭਾਈ। ਸੋ ਅਸੀਂ ਪਰਮੇਸ਼ਵਰ ਨੇ ਸਾਨੂੰ ਇੱਕ ਗੁਲਦਸਤਾ ਬਣਾਇਆ, ਔਰ ਉਹਦੇ ਵਿੱਚ ਵੱਖ-ਵੱਖ ਧਰਮਾਂ ਦੇ ਲੋਕ ਹਿੰਦੁਸਤਾਨ 'ਚ ਰਹਿੰਦੇ ਨੇ ਔਰ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ। ਜਿੰਨਾ ਅਸੀਂ ਪਵਿੱਤਰ ਬਾਈਬਲ ਦਾ ਸਤਿਕਾਰ ਕਰਦੇ ਹਾਂ, ਓਨਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕਰਦੇ ਹਾਂ, ਭਗਵਤ ਗੀਤਾ ਦਾ ਕਰਦੇ ਹਾਂ, ਕੁਰਾਨ ਸ਼ਰੀਫ ਦਾ ਕਰਦੇ ਹਾਂ, ਰਮਾਇਣ ਦਾ ਕਰਦੇ ਹਾਂ ਔਰ ਅਸੀਂ ਸਾਰੇ ਧਰਮਾਂ ਨੂੰ ਪਿਆਰ ਕਰਨ ਵਾਲੇ ਲੋਕ ਹਾਂ। ਪਰਮੇਸ਼ਵਰ ਨੇ ਕਿਹਾ, ਮੇਰਾ ਦੂਸਰਾ ਨਾਮ ਪ੍ਰੇਮ ਆ। ਔਰ ਬਾਣੀ 'ਚ ਵੀ ਲਿਖਿਆ, ਜਿਨ ਪ੍ਰੇਮ ਕੀਓ ਤਿਨ ਪ੍ਰਭ ਪਾਇਓ। ਔਰ ਪਰਮੇਸ਼ਵਰ ਨੇ ਬਾਈਬਲ ਦੇ ਵਿੱਚ ਲਿਖਿਆ ਵੀ ਅਗਰ ਤੇਰਾ ਗਵਾਂਢੀ ਭੁੱਖਾ ਵਾ ਔਰ ਤੂੰ ਉਹਨੂੰ ਰੋਟੀ ਨਹੀਂ ਦੇ ਰਿਹਾ, ਤੇ ਤੂੰ ਮੇਰੇ ਤੱਕ ਨਹੀਂ ਪਹੁੰਚ ਸਕਦਾ। ਸੋ ਹਰ ਧਰਮ ਦੇ ਲੋਕਾਂ ਨੂੰ ਪਿਆਰ ਕਰੋ, ਹਰ ਧਰਮ ਦਾ ਸਤਿਕਾਰ ਕਰੋ ਔਰ ਕਦੀ ਵੀ ਕਿਸੇ ਦੇ ਖਿਲਾਫ ਨਾ ਬੋਲੋ। ਔਰ ਅਸੀਂ ਖਿਲਾਫ ਉਹਨਾਂ ਲੋਕਾਂ ਦੇ ਆ ਜੋ ਦੇਸ਼ ਨੂੰ ਤੋੜਨਾ ਚਾਹੁੰਦੇ ਨੇ, ਜੋ ਆਪਸੀ ਭਾਈਚਾਰਕ ਸਾਂਝ ਨੂੰ ਖਰਾਬ ਕਰਨਾ ਚਾਹੁੰਦੇ ਨੇ, ਜੋ ਸਾਡੇ ਭਾਰਤ ਦੇਸ਼ ਨੂੰ ਤੋੜਨਾ ਚਾਹੁੰਦੇ ਨੇ, ਉਸ ਲੋਕਾਂ ਦੇ ਅਸੀਂ ਖਿਲਾਫ ਹਾਂ। ਔਰ ਅੱਜ ਵੀ ਮੇਰੀ ਮੀਟਿੰਗ ਸਾਡੇ ਹਿੰਦੂ ਲੀਡਰਾਂ ਨਾਲ ਹੋਈ ਆ। ਸਾਡੇ ਰਮੇਸ਼ ਗੁਪਤਾ ਜੀ, ਜੋ ਵਿਸ਼ਵ ਹਿੰਦੂ ਪਰਿਸ਼ਦ ਦੇ ਚੇਅਰਮੈਨ ਨੇ ਜੰਮੂ ਕਸ਼ਮੀਰ ਦੇ, ਉਹਨਾਂ ਦੇ ਨਾਲ ਮੇਰੀ ਬੈਠਕ ਹੋਈ ਆ। ਔਰ ਸਾਡੇ ਰਮੇਸ਼, ਜਿਹੜੇ ਹਿੰਦੂ ਸੰਗਠਨ ਦੇ ਬਹੁਤ ਵੱਡੇ ਲੀਡਰ ਨੇ, ਉਹਨਾਂ ਦੇ ਨਾਲ ਮੀਟਿੰਗਾਂ ਹੋਈਆਂ ਵਾ ਔਰ ਉਹਨਾਂ ਦੇ ਨਾਲ ਅਸੀਂ ਬੈਠਕ ਕਰਕੇ ਆਏ, ਦੱਸ ਕੇ ਆਏ ਆ ਵੀ ਅਸੀਂ ਸਾਰੇ ਧਰਮਾਂ ਨੂੰ ਪਿਆਰ ਕਰਦੇ ਹਾਂ ਔਰ ਅਸੀਂ ਤੁਹਾਡਾ ਵੀ ਸਤਿਕਾਰ ਕਰਦੇ ਹਾਂ, ਕਿਉਂਕਿ ਬਾਈਬਲ ਸਾਨੂੰ ਸਿਖਾਉਂਦੀ ਆ ਪਿਆਰ ਕਰਨਾ, ਇੱਕ ਦੂਜੇ ਦਾ ਸਤਿਕਾਰ ਕਰਨਾ। ਸਭ ਤੋਂ ਵੱਡਾ ਬਾਈਬਲ ਦਾ ਹੁਕਮ ਇਹੋ ਹੀ ਆ ਵੀ ਪੀਸ, ਪੀਸ ਦੇ ਉੱਤੇ ਕੰਮ ਕਰੋ, ਹਮੇਸ਼ਾ ਸ਼ਾਂਤੀ ਬਣਾ ਕੇ ਰੱਖੋ। ਔਰ ਮੈਂ ਤੁਹਾਨੂੰ ਆਪਣੇ ਵੱਲੋਂ, ਅਪੋਸਟਲ ਅੰਕੁਰ ਨਰੂਲਾ ਜੀ ਵੱਲੋਂ ਇਹੋ ਮੈਸੇਜ ਦੇ ਕੇ ਜਾ ਰਿਹਾ ਵੀ ਸਾਰੇ ਧਰਮਾਂ ਦਾ ਤੁਸੀਂ ਸਤਿਕਾਰ ਕਰੋ, ਆਪਸੀ ਭਾਈਚਾਰਕ ਸਾਂਝ ਬਣਾ ਕੇ ਰੱਖੋ, ਕਦੀ ਵੀ ਕਿਸੇ ਦੇ ਵਿੱਚ ਗੱਲਾਂ ਦੇ ਵਿੱਚ ਨਾ ਆਵੋ, ਕਿਉਂਕਿ ਲੋਕ ਚਾਹੁੰਦੇ ਨੇ ਵੀ ਸਾਡੇ ਭਾਰਤ ਦੇ ਵਿੱਚ ਦੰਗੇ ਹੋਣ, ਸਾਡੇ ਭਾਰਤ ਦੇ ਲੋਕ ਆਪਸ ਵਿੱਚ ਮਿਲ ਕੇ ਨਾ ਰਹਿਣ। ਇਹ ਏਜੰਸੀਆਂ ਜਿਹੜੀਆਂ ਦੇਸ਼ ਵਿਰੋਧੀ ਤਾਕਤਾਂ ਵਾ, ਉਹਨਾਂ ਦਾ ਇਹੋ ਹੀ ਸੁਪਨਾ ਵਾ ਵੀ ਕਿੱਦਾਂ ਭਾਰਤ ਵਰਸ਼ ਨੂੰ ਤੋੜਿਆ ਜਾਵੇ, ਕਿੱਦਾਂ ਹਿੰਦੁਸਤਾਨ ਨੂੰ ਤੋੜਿਆ ਜਾਵੇ।